ਅਨਾਜ ਮੰਡੀ ਅਬੋਹਰ ਵਿੱਚ ਆਪਣੀ ਝੋਨੇ ਦੀ ਫਸਲ ਲੈ ਕੇ ਪਹੁੰਚੇ ਕਿਸਾਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਝੋਨੇ ਦੀ ਖਰੀਦ ਨਾ ਹੋਣ ਕਾਰਨ ਬਹੁਤ ਸਾਰੇ ਕਿਸਾਨ ਕਈ-ਕਈ ਦਿਨ ਮੰਡੀ ਵਿੱਚ ਗੁਜ਼ਾਰਨ ਲਈ ਮਜਬੂਰ ਹੋ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਵੱਧ ਨਮੀ ਦਾ ਹਵਾਲਾ ਦੇ ਕੇ ਉਹਨਾਂ ਦੇ ਝੋਨੇ ਦੀ ਖਰੀਦ ਨਹੀਂ ਕੀਤੀ ਜਾ ਰਹੀ ਅਤੇ ਅਕਸਰ ਝੋਨੇ ਵਿੱਚ 17% ਤੋਂ ਵੱਧ ਨਮੀ ਦੱਸ ਕੇ ਕਾਟ ਲਗਾਉਣ ਦੀ ਗੱਲ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਕਿਸਾਨਾਂ ਨੂੰ ਹੋਰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਜਦੋਂ ਮਾਰਕੀਟ ਕਮੇਟੀ ਅਬੋਹਰ ਦੇ ਸਕੱਤਰ ਨਾਲ ਗੱਲ ਕਰਨ ਲਈ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦਾ ਫੋਨ ਵਿਅਸਤ ਹੋਣ ਕਾਰਨ ਗੱਲ ਨਹੀਂ ਹੋ ਸਕੀ।
ਸਾਨੂੰ ਹੋ ਗਏ 4 ਦਿਨ।
ਠੀਕ ਹੈ, ਵਿਕ ਗਿਆ ਝੋਨਾ ਜਾਂ ਨਹੀਂ ਵਿਕਿਆ?
ਨਹੀਂ ਵਿਕਿਆ ਜੀ। ਇਹ ਕਹਿ ਰਿਹਾ ਵੀ ਮੋਇਸਚਰ 17-18 ਆਏਗਾ, ਫਿਰ ਕਾਟ ਨਹੀਂ ਲੱਗੇਗੀ, ਤੇ ਜੇ 22-23 ਹੈ ਫਿਰ ਕਾਟ ਤੇ ਜਾਂਦਾ। ਹੁਣ ਜੀ ਕੱਲ੍ਹ ਕਢਾਇਆ ਸੀ 22, ਅੱਜ ਕਢਾਇਆ 26। ਜੇ ਉੱਤੇ ਹੈਗਾ ਤੇ ਫਿਰ ਕਿਵੇਂ 2 ਕਿਲੋ, 3 ਕਿਲੋ, ਇਹ ਹਿਸਾਬ ਨਾਲ।
ਅੱਛਾ ਜੀ, ਜ਼ਿਆਦਾ ਮੋਇਸਚਰ ਤਾਂ ਕਾਟ ਲਗਾ ਰਹੇ।
ਹਾਂਜੀ, ਕੀ ਠੀਕ ਹੈ। ਅਜੇ ਤੱਕ ਤਾਂ ਵਧੀਆ ਹੈ ਜੀ, ਜਦੋਂ ਵਧੀਆ ਆਪਣਾ ਦਿੱਤੀ ਜਾਂਦੀ ਹੈ ਜੀ। ਹਾਂਜੀ, 8-8 ਦਿਨ ਹੋ ਗਏ ਲੋਕਾਂ ਨੂੰ, ਪਰ ਹੈਗੇ ਗਿੱਲੇ ਸੀਗੇ ਜੀ।
ਤਾਂ ਕਰਕੇ ਦਿਨ ਪੈ ਰਹੇ।
ਹਾਂਜੀ, ਕਈ ਕਾਟ ਤੇ ਦੇ ਜਾਂਦੇ ਨੇ, ਕਈ ਨਹੀਂ ਦਿੰਦੇ। ਬਹੁਤ ਘਾਟਾ ਹੈਗਾ ਹੀ ਹੈ ਜੀ, ਹੁਣ ਕੀਤਾ ਵੀ ਕੀ ਜਾਵੇ। ਇਹ ਆ ਵੀ ਠੀਕ ਆ, ਚੱਲੀ ਜਾਂਦਾ ਢਾਂਚਾ ਕਿਵੇਂ ਚੱਲਦਾ। ਪਰ ਜੀ ਹੁਣ ਕੀ ਕਰੀਏ ਜੀ, ਹੁਣ ਕਿਹਨੂੰ ਦੋਸ਼ ਦਈਏ?
ਰਾਜਸਥਾਨ ਨਹੀਂ।
ਕਿੰਨੇ ਦਿਨ ਹੋ ਗਏ ਮੰਡੀ 'ਚ ਆਇਆਂ ਨੂੰ?
3 ਦਿਨ।
3 ਦਿਨ ਹੋ ਗਏ।
ਹਾਂ, ਅਜੇ ਤਾਂ ਵੀ ਲੱਗਦਾ ਨਹੀਂ। ਅਸੀਂ ਤਾਂ ਆਪ ਵੀ ਇੱਥੇ ਫੜ ਕੇ ਬੈਠੇ ਹਾਂ ਪਾਸੇ, ਹੁਣ ਕੀ ਪਤਾ।
ਅੱਛਾ।
ਠੀਕ ਹੈ ਕਿ ਗਲਤ ਆ? ਕਾਟ ਲੈਂਦੇ ਆ।
ਲਗਾ ਰਹੇ ਆ?
ਹਾਂ।
ਕਿਸ ਤਰ੍ਹਾਂ ਕਾਟ ਲਗਾ ਰਹੇ ਨੇ?
ਉਹ ਝੋਨੇ ਦੇ ਹਿਸਾਬ ਨਾਲ, ਜੇ ਜ਼ਿਆਦਾ ਗਿੱਲਾ ਜ਼ਿਆਦਾ, ਜੇ ਥੋੜ੍ਹਾ ਗਿੱਲਾ ਜੇ ਥੋੜ੍ਹੀ।